POSU-NAMA ਚੈਨਲ ਤੇ ਸਵਾਗਤ ਹੈ। ਇੱਕ ਰਿਕਸ਼ਾ ਚਾਲਕ ਕਿਵੇਂ ਬਣਿਆ ਗਾਇਕੀ ਦੇ ਖੇਤਰ ਦੇ ਵਿੱਚ ਚਮਕਦਾਰ ਸਿਤਾਰਾ, ਕਿਸ ਤਰ੍ਹਾਂ ਆਪਣੀ ਜ਼ਿੰਦਗੀ ਨੂੰ ਚਲਾਉਣ ਵਾਸਤੇ ਸੜਕਾਂ ਦੇ ਉੱਪਰ ਗਰਮੀ ਸਰਦੀ ਦੇ ਵਿੱਚ ਰੇਹੜਾ ਚਲਾ ਕੇ ਕੁਝ ਪੈਸੇ ਕਮਾਉਂਦਾ ਸੀ, ਲੇਕਿਨ ਜ਼ਿੰਦਗੀ ਦਾ ਇੱਕ ਸ਼ੌਕ ਜਿਹੜਾ ਹੁੰਦਾ ਹੈ ਨਾ, ਉਹ ਵੀ ਬਰਾਬਰ ਨਾਲੋਂ ਨਾਲ ਚੱਲਦਾ ਹੈ। ਅੱਜ ਦੇ ਇਸ ਐਪੀਸੋਡ ਦੇ ਵਿੱਚ ਗੱਲ ਕਰਾਂਗੇ ਦੋਸਤੋ ਚਾਂਦੀ ਰਾਮ ਚਾਂਦੀ ਬਾਰੇ, ਜਿਨ੍ਹਾਂ ਦੇ ਬਹੁਤ ਸਾਰੇ ਗੀਤ ਨੇ, ਜਿਨ੍ਹਾਂ ਨੇ ਜ਼ਿੰਦਗੀ ਦੀ ਸੱਚਾਈ ਨੂੰ ਲੈ ਕੇ ਗੀਤ ਜਿਹੜੇ ਨੇ ਉਹ ਗਾਏ ਨੇ। ਮੇਰੇ ਘੱਗਰੇ 'ਚ ਪਾ ਦੇ ਨਾਲਾ ਵੇ ਸੱਤ ਰੰਗੀ ਪੀਂਘ ਵਰਗਾ, ਬੋਤਾ ਬੰਨ ਲੈ ਸਰਵਣਾ ਵੀਰਾ, ਜਾਂ ਫਿਰ ਉਹ ਗੀਤ ਜਿਨ੍ਹਾਂ ਨੂੰ ਅੱਜ ਵੀ ਅਸੀਂ ਯਾਦ ਕਰਦੇ ਹਾਂ, ਲੈ ਜਾ ਛੱਲੀਆਂ ਭੁਨਾ ਲੈ ਦਾਣੇ। ਔਰ ਇਹਨਾਂ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਤਾਂ ਉਹ ਗੀਤ ਜਿਸ ਨੂੰ ਅੱਜ ਵੀ ਅਸੀਂ ਯਾਦ ਕਰਦੇ ਹਾਂ, ਜਿੱਥੇ ਚੱਲੂਗਾ ਚੱਲੂਗੀ ਨਾਲ ਤੇਰੇ, ਟਿਕਟਾਂ ਦੋ ਲੈ ਲਈ। ਸੋ ਚਾਂਦੀ ਰਾਮ ਚਾਂਦੀ ਦੀ ਜ਼ਿੰਦਗੀ ਨੂੰ ਲੈ ਕੇ ਜਾਣਕਾਰੀ ਜਿੰਨੀ ਕੁ ਮਿਲੀ ਹੈ ਉਹ ਆਪ ਸਭ ਦੇ ਰੂਬਰੂ ਕਰਨ ਜਾ ਰਿਹਾ ਹਾਂ। ਦੋਸਤੋ, ਚਾਂਦੀ ਰਾਮ ਚਾਂਦੀ ਲੁਧਿਆਣੇ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਬਸਰ ਕਰ ਰਿਹਾ ਸੀ। ਉਸ ਵੇਲੇ ਉਸਤਾਦ ਯਮਲਾ ਜੱਟ ਇੱਕ ਨਾਮਵਰ ਗਾਇਕਾਂ ਵਿੱਚੋਂ ਇੱਕ ਸਨ। ਉਸਤਾਦ ਯਮਲਾ ਸਾਹਿਬ ਦੇ ਨਾਲ ਉਹਨਾਂ ਦੀ ਨਾਰਾਜ਼ਗੀ ਵੀ ਹੋਈ ਹੈ ਔਰ ਬਾਅਦ ਵਿੱਚ ਉਹਨਾਂ ਨੇ ਇਕੱਲੇ ਅਖਾੜੇ ਲਾਉਣੇ ਵੀ ਸ਼ੁਰੂ ਕਰ ਦਿੱਤੇ, ਕਿਉਂਕਿ ਕਿਤੇ ਨਾ ਕਿਤੇ ਗਾਇਕੀ ਦਾ ਜਿਹੜਾ ਕੀੜਾ ਸੀ ਚਾਂਦੀ ਰਾਮ ਚਾਂਦੀ ਜੀ ਵਿੱਚ, ਉਹ ਪਨਪਦਾ ਰਿਹਾ। ਉਹਨਾਂ ਦੇ ਗਾਏ ਗੀਤਾਂ ਨੂੰ ਅੱਜ ਵੀ ਅਸੀਂ ਯਾਦ ਕਰਦੇ ਹਾਂ। ਉਹਨਾਂ ਨੇ ਸ਼ਾਂਤੀ ਦੇਵੀ ਦੇ ਨਾਲ ਡਿਊਟ ਗਾਣੇ ਵੀ ਗਾਏ ਨੇ। ਸ਼ਾਂਤੀ ਦੇਵੀ ਦੇ ਨਾਲ ਉਹਨਾਂ ਨੇ ਡਿਊਟ ਗਾਣੇ ਗਾਏ ਨੇ ਔਰ ਹੋਰ ਵੀ ਬਹੁਤ ਉਸ ਵੇਲੇ, ਕਿਉਂਕਿ ਉਸ ਵੇਲਾਂ ਦੀ ਜੇ ਗੱਲ ਕਰੀਏ ਤੇ ਜ਼ਿਆਦਾ ਲੜਕੀਆਂ ਨੂੰ ਸਟੇਜਾਂ ਤੇ ਆਉਣ ਦੀ ਬੜੀ ਮਨਾਹੀ ਸੀ, ਪਰ ਫਿਰ ਵੀ ਕਿਸੇ ਨਾ ਕਿਸੇ ਤਰ੍ਹਾਂ ਇਹਨਾਂ ਲੋਕਾਂ ਨੇ ਹਿੰਮਤ ਕਰਕੇ ਚਾਂਦੀ ਰਾਮ ਚਾਂਦੀ ਦੇ ਨਾਲ ਜਿਹੜਾ ਸ਼ਾਂਤੀ ਦੇਵੀ ਹੋਈ ਹੈ, ਸੁਰਿੰਦਰ ਸੋਨੀਆ ਹੋਈ ਹੈ, ਇਹਨਾਂ ਨੇ ਖੂਬ ਸਾਥ ਦਿੱਤਾ ਹੈ। ਹੁਣ ਚਾਂਦੀ ਰਾਮ ਚਾਂਦੀ ਦੀ ਜੇ ਗੱਲ ਕਰੀਏ ਤੇ ਚਾਂਦੀ ਰਾਮ ਉਸ ਵੇਲੇ ਦੇ ਸਟਾਰਾਂ ਦੇ ਵਿੱਚੋਂ ਇੱਕ ਸੀ, ਲੇਕਿਨ ਜ਼ਿੰਦਗੀ ਜਿਹੜੀ ਹੈ ਉਹ ਬੜੀ ਅਜੀਬ ਮੋੜ ਤੇ ਆ ਜਾਂਦੀ ਹੈ। ਕਦੇ ਮਤਲਬ ਰੁਜ਼ਗਾਰ ਦੀ ਖਾਤਰ, ਕਦੇ ਕੁਛ ਕਦੇ ਕੁਛ, ਲੇਕਿਨ ਜਦੋਂ ਫਿਰ ਉਸ ਅਕਾਲ ਪੁਰਖ ਨੇ ਬਾਂਹ ਫੜੀ ਤਾਂ ਸਭ ਨੂੰ ਪਿੱਛੇ ਛੱਡ ਦਿੱਤਾ ਹੈ। ਸਾਰਿਆਂ ਨੂੰ ਪਿੱਛੇ ਛੱਡਣ ਦਾ ਮੇਨ ਕਾਰਨ ਇਹ ਸੀ ਕਿ ਉਹਨਾਂ ਦੀ ਆਵਾਜ਼ ਦਿਨੋਂ ਦਿਨ ਲੋਕਾਂ ਦੇ ਦਿਲਾਂ ਦੇ ਉੱਪਰ ਰਾਜ ਕਰਨ ਲੱਗੀ। ਉਸ ਵੇਲੇ ਮਨੋਰੰਜਨ ਦੇ ਕੋਈ ਜ਼ਿਆਦਾ ਸਾਧਨ ਨਹੀਂ ਸੀ, ਉਸ ਵੇਲੇ ਮਨੋਰੰਜਨ ਦੇ ਘੱਟ ਸਾਧਨ ਸੀ। ਲੋਕਾਂ ਦੇ ਵਿੱਚ ਜ਼ਿੰਦਗੀ ਦੀ ਥਕਾਵਟ ਨੂੰ ਦੂਰ ਕਰਨ ਵਾਸਤੇ ਉਹਨਾਂ ਨੇ ਬਹੁਤ ਸਾਰੇ ਅਜਿਹੇ ਮਤਲਬ ਪ੍ਰੋਗਰਾਮ ਕੀਤੇ ਨੇ ਪਿੰਡਾਂ ਦੇ ਵਿੱਚ, ਜਿਨ੍ਹਾਂ ਨੂੰ ਅੱਜ ਵੀ ਅਸੀਂ ਯੂਟਿਊਬ ਦੇ ਉੱਪਰ ਵੇਖ ਸਕਦੇ ਹਾਂ। ਦੋਸਤੋ, ਚਾਂਦੀ ਰਾਮ ਚਾਂਦੀ ਜ਼ਿੰਦਗੀ ਦੇ ਦੁੱਖਾਂ ਸੁੱਖਾਂ ਨਾਲ ਲੜਦਾ ਹੋਇਆ ਆਪਣੀ ਉਹਨਾਂ ਪਲਾਂ ਨੂੰ, ਕਈ ਵਾਰ ਉਹਨਾਂ ਦੀ ਇੰਟਰਵਿਊ ਸੁਣਦੇ ਆ, ਉਹ ਮਤਲਬ ਉਹ ਆਪਣੀ ਇੰਟਰਵਿਊ ਦੇ ਵਿੱਚ ਗੱਲਬਾਤ ਕਰਦੇ ਦੌਰਾਨ ਉਹਨਾਂ ਬਾਰੇ ਜਦੋਂ ਵੀ ਕੁਝ ਸੁਣਦੇ ਆ, ਉਹ ਇਹੀ ਪਤਾ ਲੱਗਦਾ ਕਿ ਉਹਨਾਂ ਨੇ ਕਿੰਨਾ ਸ਼ੁਕਰ ਕੀਤਾ ਸੀ ਮਾਲਕ ਦਾ। ਔਰ ਉਹਨਾਂ ਨੇ ਗੀਤ ਬਹੁਤ ਸਾਰੇ ਰਿਕਾਰਡ ਕੀਤੇ ਔਰ ਉਹਨਾਂ ਨੂੰ ਟੋਪੀ ਪਾਉਣ ਦਾ ਬਹੁਤ ਸ਼ੌਕ ਸੀ। ਕੈਪ ਹਮੇਸ਼ਾ ਉਹ ਲੈ ਕੇ ਰੱਖਦੇ ਸੀਗੇ ਔਰ ਕਈ ਵਾਰ ਕੁੜਤੇ ਪਜਾਮੇ ਚਾਦਰੇ ਦੇ ਵਿੱਚ ਉਹਨਾਂ ਨੇ ਜ਼ਿਆਦਾ ਪਰਫਾਰਮੈਂਸ ਜਿਹੜੀਆਂ ਦਿੱਤੀਆਂ ਨੇ। ਔਰ ਕਹਿ ਲਈਏ ਕਿ ਮਤਲਬ ਫਕੀਰਾਂ ਦਾ ਜਿਹੜਾ ਅੰਦਾਜ਼ ਸੀਗਾ, ਉਹ ਚਾਂਦੀ ਰਾਮ ਚਾਂਦੀ ਦੀ ਗਾਇਕੀ ਤੇ ਉਹਨਾਂ ਦੀ ਪਰਸਨੈਲਿਟੀ ਤੋਂ ਮਿਲਦਾ ਸੀ। ਚਾਂਦੀ ਰਾਮ ਨੇ ਜਦੋਂ ਕਹਿੰਦੇ ਕਿ ਘਰ ਛੱਡਿਆ ਤੇ ਉਸ ਤੋਂ ਬਾਅਦ ਮਤਲਬ ਉਹਨਾਂ ਨੇ ਆਪਣੀ ਜ਼ਿੰਦਗੀ ਨੂੰ ਆਪ ਕਿਸ ਤਰ੍ਹਾਂ ਬਣਾਉਣਾ ਹੈ ਔਰ ਕੀ ਕੀ ਕਾਰਨ ਨੇ, ਉਹ ਸਾਰਾ ਕੁਝ ਚਾਂਦੀ ਰਾਮ ਨੇ ਆਪਣੇ ਸੰਘਰਸ਼ ਦੇ ਦੌਰਾਨ ਕੀਤਾ ਹੈ। ਜੇ ਆਪਾਂ ਗੱਲ ਕਰੀਏ ਬਹੁਤ ਸਾਰੇ, ਮੈਂ ਇੱਕ ਦਿਨ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਮਸ਼ੇਰ ਸੰਧੂ ਜੀ ਦੀ ਇੰਟਰਵਿਊ ਸੁਣ ਰਿਹਾ ਸੀ ਕਿ ਜਿਨ੍ਹਾਂ, ਮੈਂ ਇਹਨਾਂ ਨੂੰ ਬੜਾ ਖੁਸ਼ਕਿਸਮਤ ਸਮਝਦਾ ਕਿ ਜਿਨ੍ਹਾਂ ਦਾ ਬਹੁਤ ਜ਼ਿੰਦਗੀ ਦਾ ਇੱਕ ਤਜਰਬਾ, ਬੇਸ਼ੱਕ ਉਹ ਮਤਲਬ ਬੰਬੇ ਜਿਹੜੇ ਕਲਾਕਾਰ ਸਟਾਰ ਲੋਕ ਨੇ ਉਹਨਾਂ ਨੂੰ ਇਹਨਾਂ ਨੇ ਬੜੇ ਨਜ਼ਦੀਕ ਤੋਂ ਦੇਖਿਆ ਹੈ ਔਰ ਜਾਂ ਪੰਜਾਬ ਦੀ ਗਾਇਕੀ ਨੂੰ ਪਨਪਦੇ ਹੋਏ ਦੇਖਿਆ ਹੈ। ਇਹ ਸਾਰਾ ਕੁਝ ਜਿਹੜਾ ਹੈ ਉਹਨਾਂ ਨੇ ਅਲੱਗ-ਅਲੱਗ ਚੈਨਲਾਂ ਦੇ ਉੱਪਰ ਇੰਟਰਵਿਊ ਦੇ ਦੌਰਾਨ ਗੱਲਬਾਤ ਕੀਤੀ ਹੈ। ਔਰ ਇੱਕ ਬੜੇ ਹੀ ਮਤਲਬ ਦੱਸਿਆ ਜਾਂਦਾ ਹੈ ਕਿ ਜਦੋਂ ਚਾਂਦੀ ਰਾਮ ਚਾਂਦੀ ਸਟੇਜ ਦੇ ਉੱਪਰ ਪਰਫਾਰਮੈਂਸ ਕਰਦੇ ਸੀ ਤਾਂ ਉਹ ਖੁਦ ਖੁੱਲ੍ਹ ਕੇ ਪਰਫਾਰਮੈਂਸ ਕਰਦੇ ਸੀ। ਉਹ ਇੰਨੀ ਕੁ ਵਧੀਆ ਪਰਫਾਰਮੈਂਸ ਹੁੰਦੀ ਸੀ ਕਿ ਜਿਵੇਂ ਅੱਜ ਦੇ ਗਾਇਕ ਨੇ ਉਹ ਡਾਂਸ ਵੀ ਨਾਲ ਕਰਦੇ ਨੇ, ਉਸੇ ਤਰ੍ਹਾਂ ਹੀ ਚਾਂਦੀ ਰਾਮ ਚਾਂਦੀ ਵੀ ਆਪਣੇ ਗੀਤਾਂ ਤੇ ਪਰਫਾਰਮੈਂਸ ਕਰਦਾ ਸੀ। ਸੋ ਪੰਜਾਬੀ ਫੋਕ ਡਾਂਸਰ ਚਾਂਦੀ ਰਾਮ ਚਾਂਦੀ, ਉਹਨਾਂ ਦੇ ਬੜੇ ਲਾਈਵ ਸ਼ੋਅ ਨੇ ਜਿਹੜੇ ਕਿ ਅੱਜ ਵੀ ਅਸੀਂ ਸੁਣਦੇ ਹਾਂ ਔਰ ਸਾਨੂੰ ਉਹਨਾਂ ਦੀ ਗਾਇਕੀ ਬਹੁਤ ਵਧੀਆ ਲੱਗਦੀ ਹੈ। ਠੀਕ ਹੈ, ਉਹ ਫਿਜ਼ੀਕਲੀ ਤੌਰ ਤੇ ਨਹੀਂ ਹੈ, ਲੇਕਿਨ ਉਹਨਾਂ ਦੀ ਗਾਇਕੀ, ਉਹਨਾਂ ਦੇ ਗਾਏ ਹੋਏ ਗੀਤ ਜਿਹੜੇ ਹੈ ਉਹ ਅੱਜ ਵੀ ਸਾਡੇ ਕੰਨਾਂ ਦੇ ਵਿੱਚ ਵੱਜਦੇ ਨੇ।